ਰੁਧ ਚਲਾਰੀ ਮੁਹਿੰਮ ਦੇ ਤਹਿਤ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਦੇ ਤਹਿਤ ਡੀਜੀਬੀ ਸਾਹਿਬ ਵੱਲੋਂ ਦਿੱਤੇ ਹੋਏ ਸਖਤ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਐਸਐਸਪੀ ਸਾਹਿਬ ਬਰਨਾਲਾ ਮੁਹੰਮਦ ਸਰਫਰਾਜ਼ ਆਲਮ ਜੀ ਦੇ ਦਿਸ਼ਾ ਨਿਰਦੇਸ਼ਾਂ ਉੱਤੇ ਇਸ ਮੁਹਿੰਮ ਦੇ ਵਿੱਚ ਰੋਜ਼ਾਨਾ ਤੌਰ ਤੇ ਵੱਖ-ਵੱਖ ਜਗ੍ਹਾ ਤੇ ਕਈ ਤਰ੍ਹਾਂ ਦੇ ਰੇਡ ਤੇ ਕਈ ਤਰ੍ਹਾਂ ਦੇ ਕਾਸੋ ਆਪਰੇਸ਼ਨ ਜਿਹੜੇ ਚੱਲ ਰਹੇ ਨੇ ਉਸ ਦੇ ਤਹਿਤ ਕੱਲ ਅਸਲ 75 ਨੂੰ ਇੱਕ ਪਰਚਾ ਰਿਸਟ ਹੋਇਆ ਸੀਗਾ ਸੁਖਵਿੰਦਰ ਅਕਬਾਲ ਸਿੰਘ ਤੇ ਮੈਂ ਦੁਬਾਰਾ ਰਿਪੀਟ ਕਰ ਰਿਹਾ ਤੇ 75 2025 ਨੂੰ ਐਫਆਰ ਨੰਬਰ 26 ਅਕਬਾਲ ਸਿੰਘ ਤੇ ਦਰਜ ਹੁੰਦੀ ਹੈ ਅਕਬਾਲ ਸਿੰਘ ਜਗਜੀਤਪੁਰਾ ਖਾਣਾ ਸੈਨੇ ਦਾ ਰਹਿਣ ਵਾਲਾ ਤਾਂ ਉਹ ਹੈਰੋਇਨ ਪੀਣ ਦਾ ਆਦੀ ਹੋ ਚੁੱਕਾ ਸੀਗਾ ਜਦੋਂ ਉਹਨੇ ਦੱਸਿਆ ਕਿ ਮੈਂ ਮਜਬੂਰ ਹੋ ਗਿਆ ਇਸ ਚੀਜ਼ ਤੋਂ ਤੰਗ ਆ ਗਿਆ ਤਾਂ ਉਹਨੇ ਸਾਡੇ ਐਸ ਐਚਓ ਸੈਨੇ ਨਾਲ ਗੱਲ ਕੀਤੀ ਡੀਐਸਪੀ ਸਾਹਿਬ ਸਾਡੇ ਤਪਾ ਨੇ ਉਹਨਾਂ ਨਾਲ ਗੱਲ ਕੀਤੀ ਕਿ ਮੈਂ ਇਸ ਦਿਲਿੱਦਰ ਚੋਂ ਨਿਕਲਣਾ ਚਾਹੁੰਦਾ ਤਾਂ ਇਹਨਾਂ ਨੇ ਫਿਰ ਡੀ ਐਡਿਕਸ਼ਨ ਸੈਂਟਰ ਚ ਉਹਨੂੰ ਉਦੇ ਚ ਵਰਤੀ ਕਰਾਇਆ ਉਹ ਚ ਡੀਡਿਕਸ਼ਨ ਸੈਂਟਰ ਦੇ ਵਿੱਚ ਤਾਂ ਅਸਲ ਕਹਿੰਦਾ ਜਿਹੜੀ ਮੇਰੀ ਜ਼ਿੰਦਗੀ ਖਰਾਬ ਕਰਨ ਵਾਲੇ ਲੋਕ ਸੀਗੇ ਜਿਹੜੀ ਉਹਨੂੰ ਮਿਲ ਗਏ ਜਿਹਦੇ ਚ ਸੁਖਵਿੰਦਰ ਕੌਰ ਸੀਗੀ ਇਹ ਹੈਗੀ ਪਤਨੀ ਮੁੰਦਰੀ ਦੀ ਸੁਖਵਿੰਦਰ ਕੌਰ ਇਹਦਾ ਪੂਰਾ ਨਾਮ ਹੈ ਔਰ ਏਲੀਸ ਸੋਨੀ ਏਲੀਸ ਮਨਪ੍ਰੀਤ ਪਤਨੀ ਹੈਗੀ ਮਨਜਿੰਦਰ ਸਿੰਘ ਏਲੀਸ ਮੁੰਦਰੀ ਦੀ ਤੇ ਉਸ ਤੋਂ ਬਾਅਦ ਇਹਦੀ ਸੱਸ ਸੀਗੀ ਜਸਵੀਰ ਕੌਰ ਪਤਨੀ ਗੁਰਜਨ ਸਿੰਘ ਔਰ ਮਨਜਿੰਦਰ ਸਿੰਘ ਈਲੀਸਮੁੰਦਰੀ ਉੱਤਰ ਗੁਰਜਨ ਸਿੰਘ ਇਹ ਮਤਲਬ ਤਿੰਨਾਂ ਦਾ ਕੰਮ ਸੀਗਾ ਕਿ ਇਹ ਜਿਹੜੀ ਸੁਖਵਿੰਦਰ ਕੌਰ ਹੈ ਇਹਦਾ ਕੰਮ ਸੀਗਾ ਕਿ ਟੈਲੀਫੋਨ ਤੇ ਮੋਬਾਈਲ ਤੇ ਲੋਕਾਂ ਨਾਲ ਸੰਪਰਕ ਕਰਨਾ ਉਸ ਤੋਂ ਬਾਅਦ ਜਿਹੜੀ ਇਹਦੀ ਇਹ ਸੁਖਵਿੰਦਰ ਕੌਰ ਦੀ ਪੁੱਛਗਿੱਛ ਤੇ ਆਇਆ ਫਿਰ ਕੱਲ ਉਹਨਾਂ ਨੂੰ ਸਾਡੇ ਐਸਐਚਯੂੀ ਟੀਮ ਨੇ 29 ਸੈਕਸ਼ਨ ਦੇ ਤਹਿਤ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਿਹਦੇ ਕੋਲੋਂ 100 ਗ੍ਰਾਮ ਹੈਰੋਇਨ ਸੁਖਵਿੰਦਰ ਕੌਰ ਦੇ ਦੱਸਣ ਮੁਤਾਬਕ ਕਿ ਮੇਰੀ ਸੱਸ ਜਿਹੜੀ ਹੈ ਜਸਵੀਰ ਕੌਰ ਉਹ ਦਿਨ ਲੰਦਾ ਜਿਹੜਾ ਸੀਗਾ ਸਮਾਨ ਹੈਰੋਇਨ ਦਾ ਉਹ ਕੰਮ ਕਰ ਰਹੀ ਸੀ ਵੀ ਮੈਂ ਟੈਲੀਫੋਨ ਤੇ ਸੰਪਰਕ ਕਰ ਦਿਆ ਮੇਰੀ ਸੱਸ ਜਸਵੀਰ ਕੌਰ ਇਹ ਛੋਟੀਆਂ ਪੂੜੀਆਂ ਬਣਾ ਕੇ ਬਿਟ ਬਣਾ ਕੇ ਗ੍ਰਾਮਾਂ ਚ ਬਣਾ ਕੇ ਇਹ ਅੱਗੇ ਸਪਲਾਈ ਕਰਦੀ ਐ ਉਸ ਦੀ ਘਰ ਦੀ ਤਲਾਸ਼ੀ ਤੋਂ ਇਹਨਾਂ ਨੂੰ ਉਹਦੇ ਪੱਲੇ ਉਹਦੇ ਜਸਵੀਰ ਦੇ ਜਸਵੀਰ ਕੌਰ ਦੇ ਕੋਲੋਂ 100 ਗ੍ਰਾਮ ਹੈਰੋਇਨ ਬਰਾਮਦ ਹੋਈ 25000 ਡਰਗ ਮਨੀ ਨਾਲ ਬਰਾਮਦ ਹੋਈ ਦੋ ਮੋਬਾਈਲ ਨਾਲ ਬਰਾਮਦ ਹੋਏ ਤੇ ਇਸ ਦਾ ਜਿਹੜਾ ਲੜਕਾ ਸੀ ਮਨਜਿੰਦਰ ਸਿੰਘ ਇਹ ਸਮੁੰਦਰੀ ਉਹ ਮੌਕੇ ਤੋਂ ਫਰਾਰ ਸਿਗਾ ਔਰ ਵੱਡੀ ਗੱਲ ਇਹਦੇ ਵਿੱਚ ਇਹ ਸੀ ਕਿ ਜਿਹੜਾ ਬੁਰਜਨ ਸਿੰਘ ਹੈਦਾ ਦਾ ਪਿਓ ਯਾਨੀ ਕਿ ਜਸਵੀਰ ਕੌਰ ਦਾ ਘਰ ਵਾਲਾ ਉਹ ਪਹਿਲਾਂ ਹੀ ਜੇਲ੍ਹ ਦੇ ਵਿੱਚ ਹੈ ਗੋਲੀਆਂ ਦੇ ਕੰਮ ਦੇ ਵਿੱਚ ਉਹ ਪਹਿਲਾਂ ਗੋਲੀਆਂ ਨਸ਼ਾ ਵੇਚਣ ਦਾ ਕੰਮ ਕਰਦਾ ਸੀ ਐਨਡੀਪੀਐਸ ਐਕਟ ਦੇ ਵਿੱਚ ਤੇ ਇਹਨਾਂ ਦੇ ਪਰਿਵਾਰ ਵਿੱਚ ਪਹਿਲਾਂ ਹੀ ਕਾਫੀ ਪਰਚੇ ਰਜਿਸਟਰਡ ਹੋਏ ਹੋਏ ਨੇ ਤਾਂ ਇਹ ਮਤੋਂ ਆਤਨ ਤੌਰ ਤੇ ਹੀ ਇਸ ਕੰਮ ਦੇ ਵਿੱਚ ਪ੍ਰੋਫੈਸ਼ਨਲ ਸੀਗੇ ਕਿ ਕਿੱਥੋਂ ਦੇ ਰਹਿਣ ਵਾਲੇ ਸੀ ਜਗਜੀਤਪੁਰ ਇਹ ਪਿੰਡ ਹੈ ਇਹ ਜਗਜੀਤਪੁਰ ਜੋ ਇਹਨਾਂ ਦੇ ਵੀ ਪਰਚੇ ਦਰ ਹੈਗੇ ਦੋਨੋਂ ਦੇ ਪਹਿਲਾ ਪਰਚੇ ਦਰ ਹੈ ਜਸਵੀਰ ਕੋਰ ਸਸਨੂ ਹੈ ਸਸਤੇ ਸਸ ਜਿਹੜੀ ਜਸਵੀਰ ਕੋਰ ਉਹਤੇ ਵੀ ਤਿੰਨ ਪਰਚੇ ਪਹਿਲਾਂ ਹੀ ਰਜਿਸਟਰਡ ਹੈ ਸਰ ਇਹਦੇ ਚ ਕੋਈ ਜਿਹੜੇ ਨਸ਼ਾ ਲੈਣ ਵਾਲੇ ਨੇ ਮਿਲਜੀ ਦੀ ਟਾਈਪ ਜੀ ਉਹ ਵੀ ਕੋਈ ਡਿਟੇਨ ਕੀਤੇ ਜਾਂ ਉਹਨਾਂ ਦੇ ਇਲਾਜ ਲਈ ਹਲੇ ਇਹ ਕੱਲ ਫੜੇ ਨੇ ਉਹਨਾਂ ਦੀ ਅੱਜ ਪੇਸ਼ੀ ਹੈ ਕੋਰਟ ਚ ਪੇਸ਼ ਕਰਨੇ ਨੇ ਉਹ ਜਾ ਰਹੇ ਨੇ ਸਾਡੀ ਟੀਮ ਉਸ ਤੋਂ ਬਾਅਦ ਦੁਬਾਰਾ ਪੁੱਛਗਿਛ ਹੋਏਗੀ

ਜਿਹੜੇ ਬੰਦੇ ਹੁਣ ਦੇਖੋ ਸਰਕਾਰ ਨੇ ਬੜਾ ਵਧੀਆ ਮੁਹਿੰਮ ਸ਼ੁਰੂ ਕੀਤੀ ਹੈ ਜੁਧ ਨਸ਼ਿਆਂ ਵਿਰੁੱਧ ਔਰ ਇੱਕ ਬਹੁਤ ਵਧੀਆ ਪ੍ਰਾਲਾ ਵੀ ਹੈ ਤੇ ਨਾਲੇ ਇੱਕ ਬਹੁਤ ਵਧੀਆ ਸਮਾਜ ਜਿਹੜੇ ਬੰਦੇ ਪੀਣ ਦੇ आदी ਹੋ ਗਏ ਉਹ ਦਿਲੇ ਛੱਡਣਾ ਚਾਹੁੰਦੇ ਆ ਉਹਨਾਂ ਵਾਸਤੇ ਡੀਡਿਕਸ਼ਨ ਸੈਂਟਰ ਬਣਾਏ ਗਏ ਨੇ ਸਾਡੀ ਐਡਮਿਨਿਸਟ੍ਰੇਸ਼ਨ ਸਾਰੀ ਇਸ ਕੰਮ ਤੇ ਲੱਗੀ ਹੈ ਸਰਕਾਰ ਦੇ ਹਦਾਇਤਾਂ ਦੀ ਇਨ ਬਿਨ ਪਾਲਣਾ ਕੀਤੀ ਜਾ ਰਹੀ ਹੈ ਜਿਹੜਾ ਵੀ ਚੰਗਾ ਚੰਗਾ ਇਮਨ ਤੁਹਾਡੇ ਵੀ ਕੋਈ ਧਿਆਨ ਜਾਂਦਾ ਸੋ ਕੋ ਸਾਡੇ ਨਾਲ ਸੰਪਰਕ ਕਰਾਓ ਅਸੀਂ ਜੋ ਉਹਦੇ ਵਾਸਤੇ ਹੋ ਸਕਦਾ ਬੈਸਟ ਓਪਰਚ्युनिटीਜ਼ ਉਹਦੇ ਵਾਸਤੇ ਹੈਗੀਆਂ ਹਰ ਤਰ੍ਹਾਂ ਦੇ ਅਸੀਂ ਸਹਿਯੋਗ ਦੇਵਾਂਗੇ ਨੰਬਰ ਵੀ ਇਹਦੇ ਲਈ ਜਾਰ ਕੀਤਾ ਗਿਆ ਤਾਂ ਕਿ ਕੋਈ ਹੋ ਸਕਦਾ ਨਹੀਂ ਸ਼ਰਮ ਮੰਦਾ ਉਹ ਬੰਦਾ ਨਹੀਂ ਆਉਣਾ ਚਾਹੀਦਾ ਦੇਖੋ ਇਹ ਸਾਰੇ ਨੰਬਰ ਆਲਰੇਡੀ ਪਬਲਿਸ਼ ਹੈਗੇ ਨੇ ਨਾਲੇ ਵੈਸੇ ਚ ਉਹ ਜੋ ਛੜਨਾ ਹੀ ਹੈ ਤੇ ਫਿਰ ਸ਼ਰਮਲੀ ਸ਼ਰਮ ਤਾਂ ਕੋਈ ਰਹੀ ਨਹੀਂ ਫਿਰ ਸਾਰੇ ਵਿਚ ਆ ਰਹੇ ਹੀ ਪੈਣਾ ਕਿੰਨਾ ਟਾਈਮ ਤੱਕ ਕਰਦੇ ਸੀ ਇਹ ਇਹ ਨਸ਼ੇ ਦਾ ਕਾਰੋਬਾਰ ਜਿਹੜਾ ਸਸ ਤੋਂ ਕਿੰਨੇ ਟਾਈਮ ਤੋਂ ਕੀ ਕਾਫੀ ਪਿਛਲੇ ਲੰਬੇ ਸਮੇਂ ਤੋਂ ਕਰਦੇ ਆ ਰਹੇ ਆ ਬਾਕੀਰਾਂ ਦੀ ਪੂਰੀ ਡਿਟੇਲ ਪੁੱਛ ਗਏ ਇਸ ਦੇ ਵਿੱਚ। ਉਹ ਰਿਮਾਂਡ ਹਾਸਲ ਕਰੇ। ਤੁਹਾਨੂੰ ਦੱਸਿਆ ਨਹੀਂ ਹੁਣ ਜਾ ਰਹੇ ਆ ਕੋਰਟ ਦੇ ਵਿੱਚ। ਪੇਸ਼ ਕਰਨ ਵਾਸਤੇ ਪੁਲਿਸ ਰਿਮਾਂਡ ਵਾਸਤੇ ਜਾ ਰਹੇ ਨੇ। ਓਕੇ ਸਰ ਜਿਹੜੀ 31 ਜੂਨ ਦੀ ਘਟਨਾ ਹੋਈ ਹੈ 31 ਜੂਨ ਤੋਂ ਬਾਅਦ ਕੀ ਰਹਿਣ ਵਾਲਾ ਹੈ ਇਸ ਤਰ੍ਹਾਂ ਦੇ ਰਹਿਣ ਦੀ ਗੱਲ ਨਸ਼ੇ ਬਾਰੇ ਜਿੱਦਾਂ ਸਰਕਾਰ ਕਹਿੰਦੀ 31 ਜੂਨ ਤੋਂ ਬਾਅਦ ਇਹ ਨਸ਼ਾ ਮਿਲਿਆ ਤੇ ਨਸ਼ਾ ਖਤਮ ਹੀ ਹੋ ਜਾਣਾ ਜੇ ਨਸ਼ਾ ਮਿਲਦਾ ਤਾਂ ਕੀ ਹਾਲਾਤ ਹੋਣਗੇ? ਦੇਖੋ ਤੁਸੀਂ ਨਾ ਆਪਾਂ ਫਿਲਹਾਲ ਤਾਂ ਇਹਦਾ ਸਮਾਜ ਸਾਨੂੰ ਸਾਥ ਦੇ ਰਿਹਾ। ਔਰ ਬੜੀ ਪੋਜ਼ਿਟਿਵ ਨਿਊਜ਼ ਆ ਰਹੀ ਹੈ। ਇਹਨ ਤੋਂ ਅੱਜ ਸਾਰੇ ਕਹਿ ਰਹੇ ਨੇ ਕਿ ਜੇ ਪੂਰੀ ਠੱਲ ਪੈ ਗਈ ਤੇ ਉਸ ਚੀਜ਼ ਦੇ ਨਾਲ ਸਾਨੂੰ ਵੀ ਹੌਸਲਾ ਮਿਲਦਾ ਸਰਕਾਰ ਨੂੰ ਵੀ ਮਿਲਦਾ ਤੁਹਾਨੂੰ ਵੀ ਮਿਲਦਾ ਕਿ ਆਪਾਂ ਸਾਰੇ ਇੱਕ ਰਾਈਟ ਰੈਕ ਤੇ ਆ ਜਿਹੜੇ ਪੁਰਾਣੇ ਇਹਨਾਂ ਜੁੜੇ ਹੋਏ ਨਸ਼ੇ ਨਾਲ ਇਹਨਾਂ ਦੀ ਜਿਹੜੀ ਪ੍ਰਾਪਰਟੀ ਜਗਮਣੀ ਨਾਲ ਕੋਈ ਪ੍ਰਾਪਰਟੀ